ਲੰਬੇ ਸਮੇਂ ਤੋਂ ਲਗਭਗ ਸਾਲ ਕੁ ਕਹਿੰਦੇ ਨੇ ਵੀ ਕੈਪਸੂਲ ਖਾ ਰਹੀ ਸੀ ਤੇਜ਼ਾਬ ਦੇ, ਤੇ ਤੇਜ਼ਾਬ ਦੀ ਬਿਮਾਰੀ ਇਹਨਾਂ ਨੂੰ ਜਿਵੇਂ ਹਾਈਪਰ ਐਸਿਡਿਟੀ ਸੀ ਜ਼ਿਆਦਾ, ਤੇ ਤੇਜ਼ਾਬ ਬਣਦਾ ਸੀ, ਚੱਕਰ ਆਉਂਦੇ ਸੀ, ਜਿਵੇਂ ਘਾਰ ਉੱਠਦੀ ਸੀ, ਬਹੁਤ ਜ਼ਿਆਦਾ ਸੀਨੇ ਜਲਨ ਹੁੰਦੀ ਸੀ, ਇਦਾਂ ਦੀ ਸਮੱਸਿਆ ਸੀ। ਤੇ ਫਿਰ ਇਹ ਆਪਣੀ ਵੀਡੀਓ ਦੇਖ ਕੇ ਆਏ ਸੀ ਤੇ ਆਪਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਦ ਚਰਨ ਕਮਲ ਸਿੰਘ, ਓਲਡ ਆਯੁਰਵੇਦਾ ਧੂਰੀ ਤੋਂ, ਸੰਤ ਗੋਬਿੰਦ ਦਾਸ ਆਯੁਰਵੈਦਿਕ ਸੇਵਾ ਸੰਸਥਾ ਵੱਲੋਂ ਅੱਜ ਇੱਕ ਹੋਰ ਵੀਡੀਓ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਇਆ। ਤੇ ਇੱਕ ਬਹੁਤ ਸੋਹਣਾ ਰਿਜ਼ਲਟ, ਮੇਰੇ ਨਾਲ ਬੈਠੇ ਨੇ ਸਰਦਾਰ ਜਸਪਾਲ ਸਿੰਘ ਜੀ, ਪਿੰਡ ਚਾਂਗਲੀ ਤੋਂ। ਤੇ ਪਿਛਲੇ ਲੰਬੇ ਸਮੇਂ ਤੋਂ ਲਗਭਗ ਸਾਲ ਕੁ ਕਹਿੰਦੇ ਨੇ ਵੀ ਕੈਪਸੂਲ ਖਾ ਰਹੀ ਸੀ ਤੇਜ਼ਾਬ ਦੇ, ਤੇ ਤੇਜ਼ਾਬ ਦੀ ਬਿਮਾਰੀ ਇਹਨਾਂ ਨੂੰ ਜਿਵੇਂ ਹਾਈਪਰ ਐਸਿਡਿਟੀ ਸੀ ਜ਼ਿਆਦਾ, ਤੇ ਤੇਜ਼ਾਬ ਬਣਦਾ ਸੀ, ਚੱਕਰ ਆਉਂਦੇ ਸੀ, ਜਿਵੇਂ ਘਾਰ ਉੱਠਦੀ ਸੀ, ਬਹੁਤ ਜ਼ਿਆਦਾ ਸੀਨੇ ਜਲਨ ਹੁੰਦੀ ਸੀ, ਇਦਾਂ ਦੀ ਸਮੱਸਿਆ ਸੀ। ਤੇ ਫਿਰ ਇਹ ਆਪਣੀ ਵੀਡੀਓ ਦੇਖ ਕੇ ਆਏ ਸੀ ਤੇ ਸ਼੍ਰੀ ਗੋਬਿੰਦ ਧਾਰਾ ਇਹ ਲੈ ਗਏ ਸੀ। ਤੇ ਇਹਨਾਂ ਨੂੰ ਕਿੱਦਾਂ ਦਾ ਰਿਜ਼ਲਟ ਮਿਲਿਆ ਤੇ ਕੀ ਇਹਨਾਂ ਨੂੰ ਲਾਭ ਹੋਇਆ, ਇਹ ਆਪ ਦੱਸਣਗੇ। ਹਾਂਜੀ ਸਰ।
ਹਾਂਜੀ, ਮੈਨੂੰ ਵੀਰ ਜੀ ਸਤਿ ਸ੍ਰੀ ਅਕਾਲ ਸਾਰੀ ਸਾਧ ਸੰਗਤ ਨੂੰ ਜੀ। ਮੈਂ ਡਾਕਟਰ ਸਾਹਿਬ ਤੋਂ ਜੀ ਆ ਲੈ ਕੇ ਗਿਆ ਸੀ ਆਪਣੀ ਸ਼ੀਸ਼ੀ ਜੀ। ਅੱਗੇ ਨਾਲੋਂ ਮੈਨੂੰ ਬਹੁਤ ਫਰਕ ਹੈ ਜੀ। ਮੈਨੂੰ ਘੱਟ ਤੋਂ ਘੱਟ ਸਾਲ ਭਰ ਵਾਂਗੂ ਹੋ ਗਏ ਕੈਪਸੂਲ ਖਾਂਦੇ ਨੂੰ। ਹੁਣ ਮੈਨੂੰ 20 ਦਿਨ ਹੋ ਗਏ ਜੀ ਆਹ ਡ੍ਰੌਪ ਪੀਂਦੇ ਨੂੰ ਜੀ। ਇਹਦੇ ਨਾਲ ਮੈਨੂੰ ਬਹੁਤ ਫਰਕ ਹੈ ਜੀ। ਮੈਂ ਮੁੜ ਕੇ ਕੈਪਸੂਲ ਲਿੱਤਾ ਨਹੀਂ ਹੈਗਾ ਜੀ।
ਕੈਪਸੂਲ ਬੰਦ ਆ?
ਹਾਂਜੀ, ਬੰਦ ਹੈ ਜੀ।
ਅੱਛਾ, 20 ਦਿਨ ਹੋਏ ਤੁਹਾਨੂੰ ਪੀਂਦਿਆਂ ਨੂੰ?
ਹਾਂਜੀ, ਹਾਂਜੀ।
ਇੱਕ ਸ਼ੀਸ਼ੀ ਵਰਤੀ ਤੁਸੀਂ ਉਹਦੀ?
ਹਾਂਜੀ, ਹਾਂ।
ਤੇ ਵਧੀਆ ਰਿਜ਼ਲਟ ਮਿਲਿਆ ਪੂਰਾ?
ਹਾਂਜੀ, ਬਹੁਤ ਵਧੀਆ ਰਿਜ਼ਲਟ ਮਿਲ ਗਿਆ।
ਕੈਪਸੂਲ ਬੰਦ ਹੈ ਹੁਣ?
ਹਾਂ, ਹਾਂਜੀ, ਹਾਂ, ਕੈਪਸੂਲ ਲਿੱਤੇ ਨਹੀਂ ਮੁੜ ਕੇ ਜੀ।
ਅੱਛਾ, ਹੁਣ ਸਾਲ ਤੋਂ ਤੁਸੀਂ ਲੈ ਰਹੇ ਸੀ?
ਸਾਲ ਤੋਂ ਲੈ ਰਹੇ ਸੀ।
ਠੀਕ ਹੈ ਜੀ। ਤੇ ਸਾਲ ਤੋਂ ਕੈਪਸੂਲ ਲੈ ਰਹੇ ਸੀ, ਹੁਣ ਇਹਦੇ ਨਾਲ ਇਹਨਾਂ ਦਾ ਬਿਲਕੁਲ ਠੀਕ ਆ ਹਾਈਪਰ ਐਸਿਡਿਟੀ। ਇਹ ਨਹੀਂ ਹੈ ਵੀ ਇਹਨਾਂ ਨੂੰ ਇਹ ਲਗਾਤਾਰ ਲੈਣਾ ਪਊਗਾ, ਇਹ ਕੁਝ ਟਾਈਮ ਲੈਣਗੇ ਬਸ, 2 ਮਹੀਨੇ ਮੰਨ ਲਓ, 3 ਮਹੀਨੇ ਲਗਾਤਾਰ ਲੈ ਕੇ ਉਸ ਤੋਂ ਬਾਅਦ ਬੰਦ ਕਰ ਦੇਣਗੇ, ਬਿਲਕੁਲ ਠੀਕ ਰਹੂਗਾ। ਤੇਜ਼ਾਬ ਦੀ ਬਿਮਾਰੀ ਇਹ ਨਹੀਂ ਹੈਗਾ ਵੀ ਟੈਂਪਰੇਰੀ ਠੀਕ ਹੋਊ, ਪਰਮਾਨੈਂਟ ਠੀਕ ਹੋਣੀ ਆ ਤੇਜ਼ਾਬ ਦੀ ਬਿਮਾਰੀ। ਹਾਈਪਰ ਐਸਿਡਿਟੀ ਬਿਲਕੁਲ ਠੀਕ ਹੋ ਜਾਂਦੀ ਆ, ਸਾਰੀ ਉਮਰ ਭਰ ਕੈਪਸੂਲ ਖਾਣ ਦੀ ਲੋੜ ਨਹੀਂ ਪੈਂਦੀ। ਤੇ ਲਾਈਕ ਸ਼ੇਅਰ ਕਰ ਦਿਓ ਵੀਡੀਓ ਨੂੰ, ਵੱਧ ਤੋਂ ਵੱਧ ਹੋਰਾਂ ਤੱਕ ਪਹੁੰਚਾਇਓ। ਤੇ ਹੋਰ ਵੀਡੀਓ ਲੈ ਕੇ ਜਲਦੀ ਆਉਂਗਾ। ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।